ਗੁੰਡਿਆਂ ਦੇ ਵਿੱਚ ਹੁਣ ਆਪਾਂ ਗੁੰਡੇ ਤਾਂ ਬਣ ਨਹੀਂ ਸਕਦੇ, ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ ਅਸੀਂ।
ਹੂੰ ਕਹਿੰਦੇ ਬਾਥਰੂਮ 'ਚ ਕੱਢਿਆ ਤੁਹਾਨੂੰ, ਲਿਆਂਦਾ ਕਰਿਆ, ਉਹ ਬੋਲ ਰਹੇ ਸੀਗੇ ਵਿੱਚ। ਤੁਸੀਂ ਵੀ ਬੋਲ ਰਹੇ ਸੀਗੇ ਵੀ ਮੈਂ ਪਾਰਟੀ ਦਾ ਵਰਕਰ ਨਹੀਂ ਹੈਗਾ, ਜਦੋਂ ਤੁਹਾਨੂੰ ਪੁੱਛ ਰਹੇ ਆ ਪਾਰਟੀ ਦਾ ਨਹੀਂ ਹੈਗਾ।
ਅਸੀਂ ਸ਼ਰੀਫ ਬੰਦੇ ਹਾਂ। ਉਹ ਕਹਿੰਦੇ ਵੀ ਇਹ ਤਾਂ ਵੀਡੀਓ 'ਚ ਹੀ ਚੁੱਪ ਕਰਕੇ ਖੜਾ ਹੈ, ਇੰਨਾ ਸ਼ਰੀਫ ਬੰਦਾ।
ਹੂੰ ਜਿਹੜੇ ਝਾੜੂ ਵਾਲੇ ਆ ਪਹਿਲਾਂ ਬੀਜ ਲੈਣ ਗਏ ਸੀ ਪਹਿਲਾਂ ਵਾਲੀਆਂ ਵੋਟਾਂ 'ਚ, ਹੁਣ ਫੇਰ ਇਹਨਾਂ ਦਾ ਇੱਕ ਬੰਦਾ ਫੜਿਆ ਗਿਆ।
ਸਮਾਨ ਵੰਡ ਕੇ ਸੈਂਤੀ ਹਜ਼ਾਰ ਵੋਟ ਤੇ ਬੰਦਾ ਜਿੱਤਦਾ, ਪਚਵੰਜਾ ਹਜ਼ਾਰ ਵੋਟ ਪਈ ਹੈ, ਕਿੰਨਾ ਕੁ ਬੰਦਾ ਸਮਾਨ ਵੰਡ ਲੂਗਾ ਜੀ?
ਹੂੰ ਹੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਗੱਲਬਾਤ ਕਰਾਂਗੇ ਜਲੰਧਰ ਪੱਛਮੀ ਤੇ ਬਠਿੰਡਾ ਤੋਂ ਜੋ ਡਾਇਰੈਕਟਰ ਨੇ ਆਪਣੇ ਅਮਰਦੀਪ ਸਿੰਘ ਰਾਜਨ, ਜੋ ਜੂਸ ਦੇ ਆਮ ਆਦਮੀ ਪਾਰਟੀ ਦੇ ਮੀਤ ਪ੍ਰਧਾਨ ਨੇ ਪੰਜਾਬ ਦੇ, ਤੇ ਇਹਨਾਂ ਦੇ ਬਾਰੇ ਇੱਕ ਮਸਲਾ ਉੱਠਿਆ ਵੀ ਇਹ ਉੱਥੇ ਵੋਟਾਂ ਨੂੰ ਪ੍ਰਭਾਵਿਤ ਕਰ ਰਹੇ ਸੀਗੇ। ਜਲੰਧਰ 'ਚ ਰੌਲਾ ਵੀ ਪਿਆ, ਸ਼ੀਤਲ ਅੰਗੁਰਾਲ ਇਹਨਾਂ ਦੇ ਨਜ਼ਰ ਆਉਂਦੇ ਨਾਲ। ਇਹ ਗੱਲਾਂ ਸਾਰੀਆਂ ਕੀ ਨੇ, ਜਿੱਤ ਦੇ ਕੀ ਮਾਇਨੇ ਨੇ, ਕਿਵੇਂ ਜਿੱਤੀ ਪਾਰਟੀ, ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਅਮਰਦੀਪ ਸਿੰਘ ਰਾਜਨ ਨਾਲ ਕਰਾਂਗੇ। ਹਾਂਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਭ ਤੋਂ ਪਹਿਲਾਂ ਤੁਹਾਡੀ ਸੋਸ਼ਲ ਮੀਡੀਆ ਤੇ ਚੈਨਲਾਂ ਤੇ ਬੜੀ ਵਾਇਰਲ ਹੋਈ, ਸ਼ੀਤਲ ਅੰਗੁਰਾਲ ਬੋਲ ਰਹੇ ਨੇ ਵੀ ਇਹ ਬੰਦਾ ਇਹ ਕਰ ਰਿਹਾ, ਬਠਿੰਡੇ ਤੋਂ ਆਏ ਆ, ਤੁਹਾਡਾ ਵਿਜ਼ਿਟਿੰਗ ਕਾਰਡ ਵੀ ਦਿਖਾਉਂਦੇ ਆ, ਉਹ ਕੀ ਮਸਲਾ ਸੀ?
ਦੇਖੋ ਜੀ, ਪਹਿਲਾਂ ਤਾਂ ਚਲੋ ਮੈਂ ਸਾਰੇ ਹੀ ਦਰਸ਼ਕਾਂ ਨੂੰ ਆਪਣਾ ਨੂੰ ਵਧਾਈ ਦਿੰਦਾ ਜੀ ਜਿੱਤ ਦੇ ਉੱਤੇ, ਜੋ ਜਲੰਧਰ ਅਸੀਂ ਇਲੈਕਸ਼ਨ ਬਾਈ ਇਲੈਕਸ਼ਨ ਬੜੇ ਹੀ ਵੱਡੇ ਮਾਰਜਨ ਨਾਲ ਜਿੱਤੇ ਹਾਂ, ਸੈਂਤੀ ਹਜ਼ਾਰ ਪਲੱਸ ਵੋਟਾਂ ਦੇ ਹਿਸਾਬ ਨਾਲ ਜਿੱਤੇ ਹਾਂ।
ਹੂੰ ਹੂੰ
ਉਸ ਦਿਨ ਕੀ ਹੋਇਆ ਕਿ ਤੁਹਾਨੂੰ ਪਤਾ ਹੀ ਹੈ ਕਿ ਜੇ ਆਪਾਂ ਕਹੀਏ ਵੀ ਸ਼ੀਤਲ ਅੰਗੁਰਾਲ ਜੀ ਦਾ ਜਿਹੜਾ ਉੱਥੇ ਆਪਾਂ ਕਹਿ ਦਈਏ ਆਪਣਾ ਜਿਹੜੀ ਉਹਨਾਂ ਦਾ ਉੱਥੇ ਫੇਸ ਬਣਿਆ ਹੋਇਆ ਜਲੰਧਰ ਵੈਸਟ ਦੇ ਵਿੱਚ, ਕਿ ਲੋਕ ਅਸੀਂ ਜਦੋਂ ਘਰਾਂ ਦੇ ਵਿੱਚ ਜਾਂਦੇ ਸੀ ਤਾਂ ਲੋਕ ਸਾਨੂੰ ਇਹੀ ਗੱਲ ਕਹਿੰਦੇ ਸੀਗੇ ਵੀ ਭਾਈ ਤੁਸੀਂ ਪਹਿਲਾਂ ਹੀ ਟਿਕਟ ਜਿਹੜੀ ਗਲਤ ਦਿੱਤੀ ਸੀ, ਵੀ ਇਹ ਇੱਕ ਗੁੰਡਾ ਬੰਦਾ, ਇਹ ਨਸ਼ਾ ਵੇਚਦਾ ਜੀ, ਜਲੰਧਰ ਵੈਸਟ 'ਚ ਇਹਨੇ ਬਹੁਤ ਨਸ਼ਾ ਵੇਚਿਆ ਅਤੇ ਇਹ ਬੰਦਾ ਉੱਥੇ ਸੱਟਾ ਖਿਲਾਉਂਦਾ ਲੋਕਾਂ ਨੂੰ।
ਹੂੰ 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 ਹੂੰ
ਹੋਰ ਬੜੇ ਉਹਨਾਂ ਦੇ ਇਲਜ਼ਾਮ ਜਿਹੜੇ ਆਮ ਲੋਕ ਹੀ ਲਾਉਂਦੇ ਸੀ।
ਅੱਛਾ।
ਉਹ ਕਹਿੰਦੇ ਅਸੀਂ ਤਾਂ ਇੱਕ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਨੂੰ ਦੇਖ ਕੇ ਵੋਟਾਂ ਪਾਈਆਂ ਸੀ।
ਹੂੰ
ਅਤੇ ਉਹ ਮਤਲਬ ਕਿ ਨਾ ਆਪਣਾ ਉਸ ਦਿਨ ਸਾਡੇ ਉੱਥੇ ਜਿਹੜੇ ਵਰਕਰ ਹੈ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ ਇਸ ਵੱਲੋਂ ਵੀ ਤੁਸੀਂ ਨਾ ਤੁਰੋ, ਘਰੇ ਬੈਠੋ।
ਹੂੰ ਹੂੰ ਹੂੰ
ਅਤੇ ਆਮ ਆਦਮੀ ਪਾਰਟੀ ਦਾ ਵਰਕਰ ਡਰਨ ਵਾਲਾ ਤਾਂ ਹੈ ਨਹੀਂ ਗਾ।
ਹੂੰ
ਫਿਰ ਵੀ ਜਿਹੜਾ ਉਸ ਦਿਨ ਸੀ ਅਸੀਂ ਤਾਂ ਮੈਂ ਮੇਰੀ ਇੱਕ ਦਿਨ ਪਹਿਲਾਂ ਤਬੀਅਤ ਖਰਾਬ ਹੋ ਗਈ ਸੀ ਕਿ ਮੈਂ ਰਾਤ ਉੱਥੇ ਰੁਕ ਗਿਆ।
ਹੂੰ
ਮਾਰਨਿੰਗ ਮੈਂ ਉੱਠਿਆ, ਮੱਥਾ ਟੇਕਿਆ, ਮੈਨੂੰ ਕਾਲ ਆਈ, ਕਹਿੰਦੇ ਸਾਡਾ ਉੱਥੇ ਬੂਥ ਨਹੀਂ ਲੱਗਣ ਦਿੱਤਾ ਜਾ ਰਿਹਾ ਜੀ, ਇਹਦੇ ਬੰਦੇ ਆ ਕੇ ਸਾਨੂੰ ਡਰਾਉਂਦੇ ਧਮਕਾਉਂਦੇ ਆ ਵੀ ਇੱਥੇ ਬੂਥ ਨਹੀਂ ਲੱਗਣਾ।
ਅੱਛਾ। ਹੂੰ
ਤਾਂ ਮੈਂ ਉਹ ਜਸਟ ਉੱਥੇ ਜਾ ਕੇ ਬੂਥ ਲਵਾਇਆ, ਦੇਖਿਆ। ਤਾਂ ਜਦੋਂ ਅਸੀਂ ਸਾਡੇ ਕੋਈ ਬੰਦੇ ਨੂੰ ਤੰਗ ਪਰੇਸ਼ਾਨ ਕਰੂਗਾ ਤਾਂ ਫਿਰ ਅਸੀਂ ਤਾਂ ਖੜ੍ਹੇ ਹਾਂ ਪਈ ਹਿੱਕ ਤਾਣ ਕੇ ਆਪਣੇ ਵਰਕਰਸ ਨਾਲ, ਵਲੰਟੀਅਰਸ ਦੇ ਨਾਲ, ਯੂਥ ਦੇ ਨਾਲ।
ਹੂੰ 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 ਹੂੰ
ਤਾਂ ਉੱਥੇ ਜਾ ਕੇ ਅਸੀਂ ਸਾਰੀ ਸੈਟਿੰਗ ਕਰਵਾਈ। ਮੈਂ ਸੀ, ਮੇਰੇ ਨਾਲ ਡਾਕਟਰ ਸੰਨੀ ਆਹਲੂਵਾਲੀਆ ਜੀ ਵੀ ਉੱਥੇ ਪਹੁੰਚੇ।
ਹੂੰ ਹੂੰ
ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਬੂਥ ਨਹੀਂ ਲਗਵਾਉਣ ਦਿੱਤਾ ਜਾ ਰਿਹਾ, ਇਹਦੇ ਗੁੰਡਿਆਂ ਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਤਾਂ ਬਸ ਉਹਨੇ ਚਿਰ 'ਚ ਹੀ ਜਦੋਂ ਇਹਨੂੰ ਪਤਾ ਲੱਗਿਆ ਵੀ ਇਹਨਾਂ ਦੇ ਬੰਦੇ ਉੱਥੇ ਪਹੁੰਚ ਗਏ, ਉਹਨਾਂ ਨੇ ਦੱਸਤਾ ਵੀ ਭਾਈ ਬੀਜੇਪੀ ਵਾਲਿਆਂ ਨੇ ਵੀ ਉਹ ਤਾਂ ਬਾਹਰੋਂ ਜੀ ਬੰਦੇ ਆਏ ਹੋਏ ਆ।
ਹੂੰ ਹੂੰ ਹੂੰ
ਤਾਂ ਇਹ ਉੱਥੇ ਉੱਥੇ ਪਹੁੰਚਿਆ ਜੀ ਅਤੇ ਇਹਦੀਆਂ ਗੱਡੀਆਂ ਜਦੋਂ ਇਹ ਗੁੰਡਿਆਂ ਨਾਲ ਗੱਡੀਆਂ ਇਹਦੀਆਂ ਭਰੀਆਂ ਹੋਈਆਂ, ਇਹਨੇ ਸਾਨੂੰ ਘੇਰ ਲਿਆ ਕੇ।
ਹੂੰ
ਉਹ ਕੁਦਰਤੀ ਬਸ ਡਾਕਟਰ ਸੰਨੀ ਆਹਲੂਵਾਲੀਆ ਸਾਹਿਬ ਪਹਿਲਾਂ ਹੀ ਤੁਰੇ ਸੀ ਦੋ ਮਿੰਟ, ਬਸ ਮੈਂ ਮਗਰ ਸੀਗਾ ਅਤੇ ਇਹਨਾਂ ਦੇ ਗੁੰਡਿਆਂ ਨੇ ਮੈਨੂੰ ਘੇਰ ਲਿਆ ਕੇ ਧੱਕਾ ਮੁੱਕੀ ਕਰਨੀ ਸ਼ੁਰੂ ਕਰਤੀ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਫਿਰ ਹੁਣ ਜਦੋਂ ਫਿਰ ਬੋਲਣ ਲੱਗਾ ਵਾ ਤਵਾ ਵੀ ਇਹ ਗੁੰਡਾਗਰਦੀ ਗੁੰਡਾਗਰਦੀ ਅਸੀਂ ਥੋੜ੍ਹੀ ਮਚਾਉਂਦੇ ਹਾਂ। ਤੁਸੀਂ ਦੇਖਿਆ ਹੋਣਾ ਮੇਰੀ ਵੀਡੀਓ ਨੂੰ, ਮੈਂ ਤਾਂ ਦੋ ਲਫ਼ਜ਼ ਵੀ ਨਹੀਂ ਬੋਲੇ। ਮੈਂ ਤਾਂ ਉਹਨੂੰ ਇਹੀ ਕਿਹਾ ਵੀ ਭਾਈ ਅਸੀਂ ਤਾਂ ਬਸ ਜਾ ਹੀ ਰਹੇ ਹਾਂ।
ਹੂੰ
ਪਤਾ ਵੀ ਗੁੰਡਿਆਂ ਦੇ ਵਿੱਚ ਹੁਣ ਆਪਾਂ ਗੁੰਡੇ ਤਾਂ ਬਣ ਨਹੀਂ ਸਕਦੇ, ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ ਅਸੀਂ।
ਹੂੰ
ਅਸੀਂ ਇੱਕ ਸ਼ਰੀਫ ਪੰਜਾਬ ਦੇ ਇਸ ਦੇਸ਼ ਦੇ ਰਹਿਣ ਵਾਲੇ ਨਾਗਰਿਕ ਹਾਂ, ਇਹਨਾਂ ਗੁੰਡਿਆਂ ਵਾਂਗੂ ਤਾਂ ਅਸੀਂ ਹੈ ਨਹੀਂ ਗੇ।
ਹੂੰ
ਤੇ ਗੁੰਡਿਆਂ ਵਾਂਗੂ ਇਹ ਬੋਲਿਆ ਚੱਲਿਆ ਸਾਨੂੰ ਅਵਾ ਤਵਾ ਬਹੁਤ। ਤੇ ਚਲੋ ਜੀ ਬੋਲ ਬੋਲ ਕੇ ਨੇ ਆਪਦੀ ਟੀ ਆਰ ਪੀ ਵਧਾਉਣੀ ਸੀਗੀ ਆਪਦੇ ਚੈਨਲ ਦੀ, ਉਹ ਇਹਨੇ ਵਧਾਈ।
ਅੱਛਾ, ਜਿਹੜਾ ਕਹਿੰਦੇ ਬਾਥਰੂਮ 'ਚ ਕੱਢਿਆ ਤੁਹਾਨੂੰ, ਲਿਆਂਦਾ ਕਰਿਆ, ਉਹ ਬੋਲ ਰਹੇ ਸੀਗੇ ਵਿੱਚ।
ਬਾਥਰੂਮ 'ਚੋਂ ਨਹੀਂ ਜੀ ਨਹੀਂ, ਮੈਂ ਨਾ ਐਕਚੁਅਲੀ ਉਹ ਆਪਣੇ ਸਾਡੇ ਵਲੰਟੀਅਰ ਦਾ ਘਰ ਸੀਗਾ ਮਗਰੀ, ਤੇ ਜਦੋਂ ਮੈਂ ਉੱਥੋਂ ਨਿਕਲਿਆ ਤੇ ਮੈਂ ਮੈਨੂੰ ਹੋਇਆ ਵੀ ਆਪਾਂ ਇਹਨਾਂ ਨੂੰ ਕਾਹਨੂੰ ਫੇਸ ਕਰਨਾ, ਤੇ ਮੈਂ ਉਹਨਾਂ ਦੇ ਘਰੇ ਵੜ ਗਿਆ ਤੇ ਇਹਨਾਂ ਨੇ ਦੇਖ ਲਿਆ ਵੀ ਇਹ ਕਿੱਧਰ ਨੂੰ ਗਿਆ, ਇਹ ਮੇਰੇ ਮਗਰ ਆ ਗਏ।
ਹੂੰ ਹੂੰ ਹੂੰ
ਇਹਨਾਂ ਨੇ ਉੱਥੋਂ ਫਿਰ ਮੈਨੂੰ ਕਹਿੰਦੇ ਤੂੰ ਬਾਹਰ ਆ ਜਾ, ਨਹੀਂ ਤਾਂ ਤੈਨੂੰ ਕੁੱਟਾਂਗੇ।
ਹੂੰ
ਤਾਂ ਫਿਰ ਮੈਂ ਕਿਹਾ ਚੰਗਾ ਵੀ ਚਲੋ ਆਜੋ ਬਾਹਰ ਆਜੋ।
ਹੂੰ ਉਹ ਫਿਰ ਡਰ ਚੋਂ ਨਿਕਲਿਆ। ਤੁਸੀਂ ਵੀ ਬੋਲ ਰਹੇ ਸੀਗੇ ਵੀ ਮੈਂ ਪਾਰਟੀ ਦਾ ਵਰਕਰ ਨਹੀਂ ਹੈਗਾ, ਜਦੋਂ ਤੁਹਾਨੂੰ ਪੁੱਛ ਰਹੇ ਆ ਪਾਰਟੀ ਦਾ ਨਹੀਂ ਹੈਗਾ, ਕਿ ਉਹ ਤੁਹਾਨੂੰ ਲੱਗਦਾ ਵੀ ਆਸੇ-ਪਾਸੇ ਮਾਹੌਲ ਇਸ ਤਰ੍ਹਾਂ ਦਾ ਹੈਗਾ ਤਾਂ ਬੋਲਿਆ ਗਿਆ?
ਨਹੀਂ, ਮੈਨੂੰ ਇਹ ਸੀਗਾ ਜੀ ਦੇਖੋ ਵੀ ਇਹ ਗੁੰਡਾ ਬੰਦਾ, ਕੋਡ ਆਫ ਕੰਡਕਟ ਲੱਗਿਆ, ਸਾਨੂੰ ਨਹੀਂ ਆਉਣਾ ਚਾਹੀਦਾ ਸੀ।
ਹੂੰ
ਦੇਖੋ ਅਸੀਂ ਤਾਂ ਆਪਦੀ ਜਾਨ ਤਲੀ ਦੇ ਕਰਕੇ ਉੱਥੇ ਗਏ, ਕਹਿਣ ਦਾ ਮਤਲਬ ਵੀ ਅਸੀਂ ਆਪਦਾ ਬੂਥ ਲਵਾਉਣਾ ਸੀਗਾ ਠੀਕ ਹੈ, ਪਾਰਟੀ ਵਾਸਤੇ, ਠੀਕ ਹੈ, ਆਪਦੇ ਵਰਕਰ ਨਾਲ ਖੜੇ ਹਾਂ ਅਸੀਂ ਤਾਂ।
ਹੂੰ ਪਾਰਟੀ ਵਾਸਤੇ, ਹੂੰ
ਜਦੋਂ ਇਹ ਬਦਮਾਸ਼ੀ ਕਰ ਸਕਦਾ ਹੈ ਤੇ ਫਿਰ ਸਾਨੂੰ ਵੀ ਚੱਲਣਾ ਪਊਗਾ।
ਹੂੰ ਹੂੰ
ਠੀਕ ਹੈ, ਜਿਵੇਂ ਬੀਜੇਪੀ ਸੈਂਟਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਬਦਮਾਸ਼ੀ ਕਰ ਰਹੀ ਹੈ, ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਚਾਹੁੰਦੀ ਹੈ, ਪਰ ਲੋਕ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨਾਲ ਖੜੇ ਹੈ, ਹਨਾ, ਦਿੱਲੀ ਦੇ ਲੋਕ ਖੜੇ ਹੈ।
ਹੂੰ ਹੂੰ। ਹੂੰ। ਹੂੰ
ਤਾਂ ਉਹ ਮਤਲਬ ਕਿ ਆਪਣਾ ਵੀ ਮੈਨੂੰ ਉੱਥੇ ਐਂ ਹੋਇਆ ਵੀ ਮੈਂ ਇਹ ਗੱਲ ਕਹਿ ਦਿਆਂ ਵੀ ਭਾਈ ਕਿ ਨਾ ਆਪਣਾ ਮੈਂ ਪਾਰਟੀ ਦਾ ਨਹੀਂ ਜੀ, ਮੈਂ ਤਾਂ ਬਾਹਰੋਂ ਆਇਆ, ਮੈਂ ਤਾਂ ਰਿਸ਼ਤੇਦਾਰੀ 'ਚ ਆਇਆ ਸੀ।
ਹੂੰ
ਮੈਂ ਕਿਹਾ ਵੀ ਚਲੋ ਜਿਹੜੀ ਗੱਲ ਹੈਗੀ ਆ ਉਹ ਐਵੇਂ ਆਪਾਂ ਕਹੀਏ ਵੀ ਮੁੜ ਕੇ ਕਦੇ ਇਹ ਬੀਜੇਪੀ ਦਾ ਪ੍ਰੈਸ਼ਰ ਜ਼ਿਆਦਾ ਹੈ ਵੀ ਸਾਡੇ ਤੇ ਕੇਸ ਕੂਸ ਬਣਾਉਣ ਦੀ ਸੋਚਣ ਜਾਂ ਹੋਰ ਕਰਨ, ਹਨਾ, ਉਹਨਾਂ ਗੱਲਾਂ ਨੂੰ ਲੈ ਕੇ ਉੱਥੇ ਮੈਂ ਇਹ ਗੱਲ ਕਹਿਤੀ, ਤਾਂ ਇਸ ਕਰਕੇ ਕਹੀ ਸੀ।
ਹੂੰ
ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜਿਹੜਾ ਹੁਣ ਜਵਾਬ ਹੈ ਉਹ ਦਿੱਲੀ ਵੈਸਟ ਆ ਸੌਰੀ ਆਪਣਾ ਜਲੰਧਰ ਵੈਸਟ ਦੇ ਜਿਹੜਾ ਲੋਕਾਂ ਨੇ ਦਿੱਤਾ ਹੈ ਤੁਹਾਨੂੰ ਫਤਵਾ ਜਿਹੜਾ ਆਮ ਆਦਮੀ ਪਾਰਟੀ ਨੂੰ, ਉਹ ਇਹਨੂੰ ਸਾਫ਼ ਹੀ ਪਤਾ ਲੱਗ ਗਿਆ ਹੁਣ ਸ਼ੀਤਲ ਅੰਗੁਰਾਲ ਨੂੰ ਕਿ ਇਹਦਾ ਰਾਜਨੀਤੀ ਜਿਹੜਾ ਕੈਰੀਅਰ ਹੈ ਆਮ ਆਦਮੀ ਪਾਰਟੀ ਬਣਾਉਣ ਵਾਲੀ ਸੀ ਤੇ ਹੁਣ ਇਹਦਾ ਕੈਰੀਅਰ ਜਿਹੜਾ ਉਹ ਖਤਮ ਹੋ ਗਿਆ ਹੁਣ।
ਸ਼ੀਤਲ ਅੰਗੁਰਾਲ ਨੇ ਕੁਰਸੀ ਜੀ ਲਾ ਕੇ ਕਿਹਾ ਵੀ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਹੈ, ਮੁੱਖ ਮੰਤਰੀ ਸਾਹਿਬ ਆਏ ਨਹੀਂ, ਪੈਨ ਡਰਾਈਵ ਜੀ ਵੀ ਉਹ ਦਿਖਾਉਂਦੇ ਆ, ਕਹਿੰਦੇ ਪਾਕਿਸਤਾਨ ਸਾਨੂੰ ਧਮਕੀਆਂ ਮਿਲ ਰਹੀਆਂ, ਦੜੇ ਛੱਟੇ ਦੀ ਉਹ ਗੱਲ ਕਰਦੇ ਆ। ਤੁਸੀਂ ਮਾਹੌਲ ਕੀ ਦੇਖਿਆ ਜਿਹੜਾ ਜਲੰਧਰ ਵੈਸਟ ਦਾ ਸੀਗਾ, ਕਿਉਂਕਿ ਸ਼ੀਤਲ ਅੰਗੁਰਾਲ ਹੀ ਉੱਥੇ ਐਮ ਐਲ ਏ ਰਿਹਾ, ਤਾਂ ਕੀ ਮਾਹੌਲ ਸੀ? ਦੋ ਸਾਲਾਂ 'ਚ ਉਹਨੇ ਕੋਈ ਕੰਮ ਕਰਿਆ ਨਹੀਂ ਕਰਿਆ?
ਦੇਖੋ ਜੀ, ਦੋ ਸਾਲਾਂ 'ਚ ਉਹਨੇ ਕੋਈ ਕੰਮ ਨਹੀਂ ਕਰਿਆ। ਦੋ ਸਾਲਾਂ 'ਚ ਉਹਨੇ ਉੱਥੇ ਨਸ਼ਾ ਵੇਚਿਆ, ਸੱਟੇਬਾਜ਼ੀ ਚਲਾਈ ਤੇ ਹੋਰ ਕਈ ਉਹਦੇ ਤੇ ਗੰਦੇ ਇਲਜ਼ਾਮ ਲੱਗਦੇ ਰਹੇ।
ਹੂੰ ਹੂੰ
ਤੇ ਆਮ ਆਦਮੀ ਪਾਰਟੀ ਬੜੀ ਔਖੀ ਸੀ ਉਸ ਤੋਂ।
ਹੂੰ
ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਸਾਡੇ ਕੋਲੇ ਆਉਂਦਾ ਸੀਗਾ ਆਪਦੇ ਆਪਣੇ ਜਿਹੜੇ ਗੁੰਡੇ ਬੰਦਿਆਂ ਨੂੰ ਛੁਡਾਉਣ ਦੇ ਲਈ, ਕੋਈ ਨਸ਼ਿਆਂ 'ਚ ਫਸਿਆ, ਕੋਈ ਸੱਟੇਬਾਜ਼ੀ 'ਚ ਫਸਿਆ, ਤਾਂ ਉਹ ਇਹੀ ਕਹਿੰਦੇ ਸੀਗੇ ਵੀ ਮਤਲਬ ਕਿ ਆਪਣਾ ਵੀ ਅਸੀਂ ਤੰਗ ਆ ਚੁੱਕੇ ਸੀ ਇਸ ਬੰਦੇ ਤੋਂ।
ਹੂੰ ਹੂੰ ਹੂੰ।
ਅਸੀਂ ਕਹਿੰਦੇ ਸੀ ਵੀ ਜੇ ਇਹੋ ਜਿਹਾ ਕੰਮ ਕਰਨਾ ਸਾਡੇ ਕੋਲ ਨਾ ਆਇਆ ਕਰ।
ਹੂੰ
ਤੇ ਉਹ ਫਿਰ ਪਹਿਲਾਂ ਵੀ ਜਿਹੜੀਆਂ ਉਹ ਕਦੇ ਕਹਿੰਦੇ ਸੀ ਪੱਚੀ ਕਰੋੜ ਦੇ ਰਹੀ ਹੈ ਬੀਜੇਪੀ ਇਹਨੂੰ, ਤੀਹ ਕਰੋੜ ਦੇ ਰਹੀ ਹੈ, ਪਹਿਲਾਂ ਵੀ ਇਹ ਲਾਈਵ ਹੋਇਆ ਸੀਗਾ।
ਹੂੰ ਹੂੰ
ਜਦੋਂ ਪਾਰਟੀ ਨੂੰ ਪਤਾ ਲੱਗਿਆ ਸੀ ਵੀ ਇਹਨੂੰ ਅਪਰੋਚ ਹੋ ਰਹੀ ਹੈ ਬੀਜੇਪੀ ਵੱਲੋਂ, ਤਾਂ ਪਾਰਟੀ ਕਹਿੰਦੀ ਸੀ ਤੂੰ ਬੋਲ, ਤਾਂ ਇਹ ਤੋਂ ਬੁਲਵਾਇਆ ਸੀ ਪਾਰਟੀ ਨੇ, ਉਹਨੂੰ ਇਹਨੂੰ ਬੋਲਣਾ ਪਿਆ।
ਹੂੰ ਹੂੰ।
ਮਰਦਾ ਸੀ ਜੇ ਨਹੀਂ ਬੋਲਦਾ ਸੀ ਤਾਂ, ਕਿਉਂਕਿ ਪਾਰਟੀ ਕੋਲ ਤਾਂ ਇਨਫੋਰਮੇਸ਼ਨ ਸੀਗੀ ਸਾਰੀ। ਹੁਣ ਇਹ ਵਿਕ ਗਏ ਦੋਨੋਂ, ਰਿੰਕੂ ਵੀ ਵਿਕ ਗਿਆ, ਇਹ ਵੀ ਵਿਕ ਗਿਆ, ਤੇ ਵਿਕ ਗਿਆ ਤੇ ਦੋਨਾਂ ਦਾ ਰਾਜਨੀਤਿਕ ਕੈਰੀਅਰ ਖਤਮ ਹੋ ਗਿਆ ਜਿਹਨੂੰ ਕਹਿ ਦਈਏ ਆਪਾਂ।
ਸੁਸ਼ੀਲ ਰਿੰਕੂ ਨੇ ਅਸੀਂ ਵੇਖ ਰਹੇ ਸੀ ਫੇਸਬੁੱਕ ਤੇ ਆਪਦੇ ਉਹਨਾਂ ਨੇ ਆਫੀਸ਼ੀਅਲ ਜਿਹੜਾ ਫੇਸਬੁੱਕ ਅਕਾਊਂਟ ਆ ਉਹ ਤੋਂ ਪਾਇਆ ਵੀ ਇੱਥੇ ਹੀ ਲਾਲ ਦਿੱਤੇ, ਪੈਸੇ ਵੰਡੇ, ਸੂਟ ਵੰਡੇ, ਡਰਾਇਆ ਧਮਕਾਇਆ ਇੱਥੋਂ ਦੇ ਵਾਸੀਆਂ ਨੂੰ, ਤਾਂ ਕਰਕੇ ਪਾਰਟੀ ਆਮ ਆਦਮੀ ਪਾਰਟੀ ਜਿੱਤੀ ਹੈ।
ਦੇਖੋ ਜੀ, ਉਹ ਉਹਨਾਂ ਨੇ ਤਾਂ ਹੁਣ ਇਲਜ਼ਾਮ ਲਾਉਣੇ ਆ ਜਦੋਂ ਉਹਨਾਂ ਨੂੰ ਪਤਾ ਲੱਗੀ ਗਰਾਊਂਡ ਰਿਪੋਰਟ ਵੀ ਜਿਹੜੇ ਸਾਡੇ ਮਹਿੰਦਰ ਭਗਤ ਜੀ, ਆਪਣਾ ਚੁੰਨੀ ਲਾਲ ਭਗਤ ਜੀ ਦੇ ਬੇਟੇ, ਉਹਨਾਂ ਦਾ ਉੱਥੇ ਜਿਹੜਾ ਕਿਰਦਾਰ ਹੈ, ਉਹਨਾਂ ਉਹਨਾਂ ਦੀ ਜਿਹੜੀ ਰਿਸਪੈਕਟ ਹੈ, ਸ਼ਖਸੀਅਤ ਹੈ ਉਹਨਾਂ ਦੇ ਫਾਦਰ ਸਾਹਿਬ ਦੀ ਆਪਦੀ, ਉੱਥੇ ਉਹਨਾਂ ਦੀ ਬੜੀ ਇੱਜ਼ਤ ਹੈ। ਅਸੀਂ ਜਦੋਂ ਜਾ ਕੇ ਦੇਖਿਆ, ਲੋਕ ਕਹਿੰਦੇ ਵੀ ਮਹਿੰਦਰ ਭਗਤ ਜੀ ਬਹੁਤ ਇਮਾਨਦਾਰ ਬੰਦੇ ਹੈ ਤੇ ਬਹੁਤ ਸ਼ਰੀਫ ਬੰਦੇ ਆ, ਅਸੀਂ ਤਾਂ ਇਹਨਾਂ ਨੂੰ ਹੀ ਵੋਟ ਪਾਉਣੀ ਹੈ। ਠੀਕ ਹੈ ਜੀ। ਉਹ ਇਹ ਜਿਹੜੇ ਇਲਜ਼ਾਮ ਲਾਉਂਦੇ ਆ ਹੁਣ ਵੀ ਇਹਨਾਂ ਨੇ ਸੂਟ ਵੰਡੇ ਜੀ, ਇਹਨਾਂ ਨੇ ਉੱਥੇ ਰਾਸ਼ਨ ਵੰਡਿਆ ਜੀ, ਇਹਨਾਂ ਨੇ ਉੱਥੇ ਸ਼ਰਾਬਾਂ ਵੰਡੀਆਂ ਜੀ, ਆਪਦੇ ਹੀ ਚਾਰ ਬੰਦੇ ਭੇਜ ਕੇ ਉੱਥੇ ਵੀਡੀਓ ਬਣਾ ਲੈਣੀ, ਹੋਰ ਸ਼ੋਅ ਕਰ ਦੇਣਾ, ਜਿਵੇਂ ਚੰਨੀ ਸਾਹਿਬ ਨੇ ਕੀਤਾ ਵੀ ਸੂਟ ਵੰਡੇ। ਆਮ ਆਦਮੀ ਪਾਰਟੀ ਦੀ ਕੋਈ ਇਹੋ ਜਿਹੀ ਆਈਡੀਓਲੋਜੀ ਹੈ ਨਹੀਂ ਗੀ ਵੀ ਆਹ ਸਮਾਨ ਵੰਡ ਕੇ ਵੋਟ ਲੈਣੀ ਹੈ। ਨਾ ਤਾਂ ਸਮਾਨ ਸਮਾਨ ਵੰਡ ਕੇ ਸੈਂਤੀ ਹਜ਼ਾਰ ਵੋਟ ਤੇ ਬੰਦਾ ਜਿੱਤਦਾ, ਪਚਵੰਜਾ ਹਜ਼ਾਰ ਵੋਟ ਪਈ ਹੈ, ਕਿੰਨਾ ਕੁ ਬੰਦਾ ਸਮਾਨ ਵੰਡ ਲੂਗਾ ਜੀ? ਠੀਕ ਹੈ। ਤੇ ਨਾ ਹੀ ਪਾਰਟੀ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਸੀ ਸਵਾ ਦੋ ਸਾਲ ਦੇ, ਉਹ ਲੋਕਾਂ ਨੇ ਦੇਖੇ ਆ। ਜਦੋਂ ਲੋਕ ਕਹਿੰਦੇ ਜੀ ਸਾਡਾ ਜ਼ੀਰੋ ਬਿੱਲ ਆਉਂਦਾ ਜੀ, ਹਨਾ, ਸਾਡੇ ਮੁਹੱਲਾ ਕਲੀਨਿਕ ਬਣ ਗਏ, ਸਾਡੇ ਸਕੂਲ ਸੋਹਣੇ ਬਣ ਗਏ ਜੀ, ਸਾਡੇ ਹਸਪਤਾਲਾਂ 'ਚ ਦਵਾਈ ਸਾਨੂੰ ਫ੍ਰੀ ਮਿਲਦੀ ਹੈ ਜੀ, ਟੈਸਟ ਫ੍ਰੀ ਹੈ ਜੀ, ਹਸਪਤਾਲਾਂ 'ਤੇ ਪੰਜ ਆਪਣਾ ਕਹਿ ਦਈਏ ਵੀ ਆਪਾਂ ਪੰਜ ਸੌ ਕਰੋੜ ਰੁਪਈਆ ਰੈਨੋਵੇਸ਼ਨ 'ਤੇ ਖ- ਖਰਚਿਆ ਭਗਵੰਤ ਮਾਨ ਜੀ ਨੇ, ਹਨਾ। ਐਸ ਐਸ ਐਫ ਦੀਆਂ ਗੱਡੀਆਂ ਲੋਕ ਦੇਖਦੇ ਖੜੀਆਂ ਤੀਹ ਤੀਹ ਕਿਲੋਮੀਟਰ 'ਤੇ, ਕਿਸੇ ਦਾ ਜਾਨੀ ਮਾਨੀ ਨੁਕਸਾਨ ਹੋ ਜਾਏ ਉਹਨੂੰ ਬਚਾਇਆ ਜਾਂਦਾ ਹੈ, ਹਨਾ। ਤੇ ਆਪਾਂ ਕਹਿ ਦਈਏ ਕੋਈ ਆਪਣਾ ਸਾਡਾ ਵੀਰ ਕੋਈ ਸਰਹੱਦ 'ਤੇ ਜਦੋਂ ਆਪਣਾ ਸ਼ਹੀਦ ਹੁੰਦਾ ਤਾਂ ਉਹਦੇ ਪਰਿਵਾਰ ਨੂੰ ਇੱਕ ਸਨਮਾਨਜਨਕ ਰਾਸ਼ੀ ਦਿੱਤੀ ਜਾਂਦੀ ਕਰੋੜ ਰੁਪਈਆ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀ, ਉਹਦੀ ਮਾਂ ਨੂੰ ਜਾਂ ਭੈਣ ਨੂੰ ਜਾ ਕੇ ਉਹਦੀ ਘਰ ਵਾਲੀ ਨੂੰ ਇੱਕ ਸਿਲਾਈ ਮਸ਼ੀਨ ਦਿੰਦੀਆਂ ਸੀ। ਤੇ ਉਹ ਜਿਹੜੇ ਭਗਵੰਤ ਮਾਨ ਜੀ ਨੇ ਸਵਾ ਦੋ ਸਾਲਾਂ 'ਚ ਕੰਮ ਕੀਤੇ, ਜਿਹੜੇ ਪਝੱਤਰ ਸਾਲ 'ਚ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਹੈ, ਬਾਦਲ ਨੇ, ਤੇ ਨਾ ਹੀ ਕਾਂਗਰਸ ਨੇ ਕੀਤੇ। ਲੋਕ ਬੜੇ ਹੀ ਸਿਆਣੇ ਹੈ ਤੇ ਲੋਕਾਂ ਨੇ ਇਸ ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇੰਨੀਆਂ ਵੋਟਾਂ ਪਾਈਆਂ ਤੇ ਮਹਿੰਦਰ ਭਗਤ ਜੀ ਨੂੰ ਕਿ ਉੱਥੇ ਕਾਂਗਰਸ ਤੇ ਅ, ਆਪਣਾ ਕਹਿ ਦਈਏ ਬੀਜੇਪੀ ਅਕਾਲੀ ਦਲ ਨੂੰ ਖਤਮ ਹੀ ਕਰਤਾ, ਸਫਾਈ ਕਰਤਾ।
ਅੱਛਾ, ਦੋ ਕੁ ਸਵਾਲ ਉਹ ਮਸਲੇ ਤੇ ਜਿਹੜਾ ਤੁਹਾਨੂੰ ਘੇਰਿਆ Sheetal Angural ਜੀ ਤਾਂ ਕਹਿੰਦੇ ਮੈਂ ਪਰਚਾ ਦਰਜ ਕਰਾਉਣਾ, ਕਹਿੰਦੇ ਮੈਂ ਪਤਾ ਨਹੀਂ ਐਸਪੀ ਨੂੰ ਫੋਨ ਕਰਦਾ, ਪਤਾ ਨਹੀਂ ਸੁਪਰਡੈਂਟ ਕਿਹਨੂੰ ਗੱਲ ਕਰ ਰਹੇ ਸੀ, ਆਡੀਓ ਉਹਨਾਂ ਦੀ ਆ ਰਹੀ ਸੀਗੀ।
ਦੇਖੋ, ਪਤਾ ਕੀ ਹੈ ਜੀ, ਜੋ ਕਹੂਗਾ ਵੀ ਮੈਂ ਪਰਚਾ ਦੇਖੋ ਜੀ, ਪੁਲਿਸ ਨੇ ਤਫਤੀਸ਼ ਕੀਤੀ ਹੈ ਉੱਥੇ ਜਾ ਕੇ, ਇਹੋ ਜਿਹੀ ਗੱਲ ਨਹੀਂ, ਪੁਲਿਸ ਮੈਨੂੰ ਲੈ ਕੇ ਗਈ ਸੀ ਉੱਥੋਂ।
ਫਿਰ ਤੁਹਾਡੇ ਤੇ ਮਾਮਲਾ ਦਰਜ ਕਰਵਾਇਆ ਕਿ ਨਹੀਂ ਕਰਵਾਇਆ? ਅੱਛਾ।
ਉਹਨਾਂ ਨੇ ਤਫਤੀਸ਼ ਕੀਤੀ ਜਦੋਂ ਜਾ ਕੇ ਵੀ ਉੱਥੇ ਬੰਦਾ ਗੁਰਦੁਆਰੇ ਗਿਆ, ਉੱਥੇ ਮੱਥਾ ਟੇਕਿਆ ਤੇ ਜਾ ਕੇ ਮੈਂ ਉਹਨਾਂ ਨੂੰ ਦੱਸਿਆ ਵੀ ਜਦੋਂ ਸਾਡਾ ਉੱਥੇ ਬੂਥ ਨਹੀਂ ਲੱਗਣ ਦਿੱਤਾ ਜਾ ਰਿਹਾ ਸੀ, ਜਸਟ ਮੈਂ ਉਹ ਦੇਖਣ ਗਿਆ ਸੀ ਉੱਥੇ ਵੀ ਸਾਨੂੰ ਕੌਣ ਤੰਗ ਪਰੇਸ਼ਾਨ ਕਰ ਰਿਹਾ, ਸਾਡੀ ਗੱਡੀ ਪੈਕ ਪਈ ਹੈ, ਸਮਾਨ ਪੈਕ ਪਈ ਹੈ, ਮੈਂ ਤਾਂ ਬਠਿੰਡੇ ਨੂੰ ਨਿਕਲਣ ਲੱਗਿਆ।
ਹਾਂ
ਠੀਕ ਹੈ, ਰਾਤ ਮੈਂ ਉੱਥੇ ਰੁਕਿਆ ਆਪਦੀ ਭੈਣ ਦੇ ਘਰੇ ਹੁਸ਼ਿਆਰਪੁਰ, ਮੈਂ ਰਾਤ ਹੀ ਚਲਾ ਗਿਆ ਸੀ ਉੱਥੇ, ਮੇਰੀ ਤਬੀਅਤ ਖਰਾਬ ਸੀਗੀ। ਉੱਥੋਂ ਮੈਂ ਆਇਆ ਬਠਿੰਡਾ, ਆਪਣਾ ਲੁਧਿਆਣੇ ਪਹੁੰਚਿਆ, ਸੌਰੀ ਆਪਣਾ ਜਲੰਧਰ ਪਹੁੰਚਿਆ। ਜਲੰਧਰੋਂ ਫਿਰ ਅਸੀਂ ਬਸ ਉੱਥੇ ਜਦੋਂ ਪਤਾ ਲੱਗਿਆ ਵੀ ਤੰਗ ਪਰੇਸ਼ਾਨ ਕਰ ਰਹੇ ਤੇ ਗੇੜਾ ਮਾਰਨ ਜਾ ਵੜੇ, ਮੈਂ ਨਿਕਲਣ ਲੱਗੇ ਸੀ, ਸਾਡੇ ਤਾਂ ਗੱਡੀ ਤਿਆਰ ਸੀ।
ਕੋਈ ਮਾਮਲਾ ਦਰਜ ਨਹੀਂ ਹੋਇਆ ਤੁਹਾਡੇ ਕੋਲ?
ਦੇਖੋ, ਜਦੋਂ ਪੁਲਿਸ ਨੇ ਤਫਤੀਸ਼ ਕੀਤੀ ਤਾਂ ਉੱਥੇ ਉਹ ਕਹਿੰਦੇ ਵੀ ਕੋਈ ਬਣਦਾ ਨਹੀਂ ਮਾਮਲਾ।
ਅੱਛਾ।
ਹਾਂਜੀ, ਉਹ ਕਹਿੰਦੇ ਸਰਾਸਰ ਝੂਠੇ ਇਲਜ਼ਾਮ ਹੈ ਜਿਹੜੇ ਉਹਦੇ ਦੁਆਰਾ ਲਾਏ ਗਏ ਹੈ Sheetal Angural ਵੱਲੋਂ। ਤੇ ਵੀ ਜਦੋਂ ਮੈਂ ਉਹਨਾਂ ਨੂੰ ਪ੍ਰੂਫ ਦੇ ਤੇ, ਮੈਂ ਰਾਤ ਮੈਂ ਹੁਸ਼ਿਆਰਪੁਰ ਰੁਕਿਆ ਜੀ, ਸਵੇਰੇ ਮੈਂ ਗੁਰਦੁਆਰੇ ਆਇਆ ਜੀ, ਕੈਮਰੇ ਚੈੱਕ ਕਰ ਲਓ, ਮੱਥਾ ਟੇਕਿਆ, ਮੈਂ ਕੋਈ ਕਿਸੇ ਨੂੰ ਡਰਾ ਨਹੀਂ ਰਿਹਾ, ਧਮਕਾ ਨਹੀਂ ਰਿਹਾ ਕਿਸੇ ਨੂੰ, ਅਸੀਂ ਸ਼ਰੀਫ ਬੰਦੇ ਆ। ਉਹ ਕਹਿੰਦੇ ਵੀ ਇਹ ਤਾਂ ਵੀਡੀਓ 'ਚ ਹੀ ਚੁੱਪ ਕਰਕੇ ਖੜਾ ਹੈ, ਇੰਨਾ ਸ਼ਰੀਫ ਬੰਦਾ।
ਹਾਂਜੀ, ਇੱਕ ਗੁੰਡਾ ਬੰਦਾ ਸਾਹਮਣੇ ਖੜਾ ਹੈ, ਉਹ ਕਹਿੰਦੇ ਤੇਰੀ, ਮੈਨੂੰ ਕਹਿੰਦੇ ਤੂੰ ਦਲੇਰ ਹੈ।
ਹੂੰ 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 ਹੂੰ
ਉਹ ਕਹਿੰਦੇ ਪੁਲਿਸ ਵਾਲੇ ਕਹਿੰਦੇ ਕਹਿੰਦੇ ਯਾਰ ਜਿਹੜਾ ਤੂੰ ਦਲੇਰੀ ਨਾਲ ਇਹਨਾਂ ਗੁੰਡਿਆਂ ਦਾ ਸਾਹਮਣਾ ਕੀਤਾ, ਕਹਿੰਦੇ ਅਸੀਂ ਜਾਣਦੇ ਇਹਨਾਂ ਨੂੰ, ਗੁੰਡੇ ਬੰਦੇ ਇੱਕ ਨੰਬਰ ਦੇ।
ਹੂੰ ਹੂੰ ਬਿਲਕੁਲ।
ਉਹ ਵੀ ਫਿਰ ਦੇਖਦੇ ਚੀਜ਼ਾਂ ਨੂੰ, ਤਾਂ ਉਹਨਾਂ ਨੇ ਫਿਰ ਇਸ ਕਰਕੇ ਸਨਮਾਨਜਨਕ ਉਹਨਾਂ ਨੇ ਕਿਹਾ ਵੀ ਇਹੋ ਜਿਹੇ ਨਾਗਰਿਕ ਨੂੰ ਅਸੀਂ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ।
ਅੱਛਾ, ਅਖੀਰ 'ਚ ਦੱਸਿਓ ਵੀ ਇੱਥੇ ਬਠਿੰਡੇ ਵੀ ਕਈ ਪਾਰਟੀਆਂ ਦੇ ਲੋਕਾਂ ਨੇ ਊਂ ਵੀ ਸੋਸ਼ਲ ਮੀਡੀਆ 'ਤੇ ਪਾਇਆ ਵੀ ਜੀ ਜਿਹੜੇ ਝਾੜੂ ਵਾਲੇ ਆ ਪਹਿਲਾਂ ਬੀਜ ਲੈਣ ਗਏ ਸੀ ਪਹਿਲਾਂ ਵਾਲੀਆਂ ਮਸਲੇ ਵੋਟਾਂ 'ਚ, ਹੁਣ ਫੇਰ ਇਹਨਾਂ ਦਾ ਇੱਕ ਬੰਦਾ ਫੜਿਆ ਗਿਆ। ਇਹ ਚੀਜ਼ਾਂ ਨੂੰ ਕਿਵੇਂ ਲੈ ਜਾਓ, ਟਰੋਲ ਟਰੋਲਿੰਗ ਹੁੰਦੀ ਹੈ।
ਦੇਖੋ ਜੀ, ਪੰਜਾਬ ਦੇ ਆਪਾਂ ਬੰਦੇ ਹਾਂ, ਠੀਕ ਹੈ, ਇਲੈਕਸ਼ਨਾਂ ਹੋ ਰਹੀਆਂ, ਅਸੀਂ ਕੋਈ ਇਹੋ ਜਿਹੇ ਬੰਦੇ ਨਹੀਂ ਵੀ ਐਵੇਂ ਲੋਕਾਂ ਨੂੰ ਫੜੀਏ ਜਾ ਕੇ।
ਹੂੰ ਹੂੰ
ਹੁਣ ਅਸੀਂ ਕਿਹੜਾ ਕਿਸੇ ਨੂੰ ਕਿਹਾ ਵੀ ਕਾਂਗਰਸ ਦੇ ਕਿਹੜੇ ਬੰਦੇ ਤੁਰੇ ਫਿਰਦੇ ਆ, ਕੌਣ ਹੈ, ਕਿੱਥੋਂ ਆਏ ਆ, ਜਾਂ ਬੀਜੇਪੀ ਦੇ ਕਿੱਥੋਂ ਆਏ ਆ, ਇਹ ਦਿੱਲੀਓਂ ਭੇਜੇ ਆ ਬੀਜੇਪੀ ਵਾਲਿਆਂ ਨੇ, ਠੀਕ ਹੈ ਨਾ ਜੀ, ਇਹਦੀ ਸਪੋਰਟ ਵਾਸਤੇ ਕਿੱਥੋਂ ਆਇਆ।
ਹੂੰ ਹੂੰ ਹੂੰ
ਦੇਖੋ ਜੀ, ਆਮ ਲੋਕਾਂ ਨੇ ਵੋਟ ਪਾਣੀ, ਉਹ ਪਾ ਦੇਣੀ ਹੈ।
ਹੂੰ
ਐਵੇਂ ਆਪਾਂ ਕਿਸੇ ਨੂੰ ਤੰਗ ਪਰੇਸ਼ਾਨ ਕਰੀਏ ਜਾਂ ਹੋਰ, ਉਹ ਸਾਡੀ ਤਾਂ ਉਹ ਹੈ ਨਹੀਂ ਆਈਡੀਓਲੋਜੀ ਦੇ ਵਿੱਚ, ਨਾ ਹੀ ਸਾਡੀ ਸੋਚ ਹੈ ਵੀ ਆਪਾਂ ਕਿਸੇ ਪਾਰਟੀ ਨੂੰ ਤੰਗ ਪਰੇਸ਼ਾਨ ਕਰੀਏ, ਕਿਸੇ ਵੋਟਰ ਨੂੰ ਤੰਗ ਪਰੇਸ਼ਾਨ ਕਰੀਏ।
ਹੂੰ
ਕੰਮਾਂ ਦੇ ਆਧਾਰ 'ਤੇ ਵੋਟ ਲੈਂਦੇ ਹਾਂ, ਜਾ ਕੇ ਰਿਕੁਐਸਟ ਕਰਦੇ ਹਾਂ ਜਨਤਾ ਨੂੰ, ਪਾਰਟੀ ਦੇ ਕੰਮ ਦੱਸਦੇ ਹਾਂ ਅਤੇ ਉਹਨਾਂ ਦੀ ਮਰਜ਼ੀ ਹੈ ਵੋਟ ਪਾਉਣੀ ਹੈ ਕਿ ਨਹੀਂ ਪਾਉਣੀ।
ਹੂੰ
ਇਸ ਕਰਕੇ ਸਾਡੀ ਇਹ ਆਈਡੀਓਲੋਜੀ ਨਹੀਂ ਹੈਗੀ ਵੀ ਅਸੀਂ ਕਿਸੇ ਨੂੰ ਤੰਗ ਕਰੀਏ ਜਾ ਕੇ।
ਹੂੰ ਠੀਕ, ਧੰਨਵਾਦ ਜੀ।
Thank you.
ਅਸੀਂ ਗੱਲਬਾਤ ਕਰ ਰਹੇ ਸੀਗੇ ਡਾਇਰੈਕਟਰ ਤੇ ਜੋ ਸੂਬਾ ਮੀਤ ਪ੍ਰਧਾਨ ਨੇ ਯੂਥ ਵਿੰਗ ਦੇ ਅਮਰਦੀਪ ਸਿੰਘ ਰਾਜਨ, ਜਿਨ੍ਹਾਂ ਦੇ ਬਾਰੇ ਸੋਸ਼ਲ ਮੀਡੀਆ 'ਤੇ ਗੱਲ ਚਰਚਾ 'ਚ ਆਈ। ਸ਼ੀਤਲ ਅੰਗੁਰਾਲ ਜੋ ਭਾਜਪਾ ਦੇ ਉਮੀਦਵਾਰ ਸੀ, ਉਹਨਾਂ ਨੇ ਕਿਹਾ ਵੀ ਇਹ ਵੋਟਾਂ ਨੂੰ ਪ੍ਰਭਾਵਿਤ ਕਰ ਰਿਹਾ, ਚੋਣ ਜਾਬਤਾ ਲੱਗਾ, ਸੌ ਗੱਲਾਂ ਉਹਨਾਂ ਨੇ ਕੀਤੀਆਂ। ਤਾਂ ਅਮਰਦੀਪ ਸਿੰਘ ਰਾਜਨ ਨੇ ਜਿਹੜੀ ਸਾਰੀ ਕਹਾਣੀ ਹੈ ਜੋ ਉਸ ਸਮੇਂ ਵਾਪਰਿਆ, ਉਹ ਸਾਰੀ ਗੱਲਬਾਤ ਸਾਡੇ ਨਾਲ ਸਾਂਝੀ ਕੀਤੀ ਹੈ। ਧੰਨਵਾਦ, ਤੁਸੀਂ ਲਗਾਤਾਰ ਬਣੇ ਰਹੋ, ਬਹੁਤ ਸ਼ੁਕਰੀਆ।